IRCC post graduation work permit ਲਈ ਤੁਹਾਡੀ ਅਰਜ਼ੀ ਨੂੰ ਕਿਉਂ ਇਨਕਾਰ ਕੀਤਾ ਜਾ ਸਕਦਾ ਹੈ, ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਕੇ ਨਿਕਲ ਕੇ ਬਾਹਰ ਆ ਰਹੀ ਹੈ। Post graduation work permit PGWP ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇੱਕ ਮਨੋਨੀਤ ਸਿਖਲਾਈ ਸੰਸਥਾ ਤੋਂ ਗ੍ਰੈਜੂਏਟ ਹੋਣ ਤੋਂ ਬਾਅਦ ਕੈਨੇਡੀਅਨ ਕੰਮ ਦਾ ਤਜਰਬਾ ਪ੍ਰਾਪਤ ਕਰਨ ਲਈ ਇੱਕ ਪ੍ਰਸਿੱਧ ਤਰੀਕਾ ਹੈ। ਇਹ ਕੰਮ ਕਰਨ ਦਾ ਤਜਰਬਾ ਕਈ ਕਾਰਨਾਂ ਕਰਕੇ ਕੀਮਤੀ ਹੋ ਸਕਦਾ ਹੈ, ਜਿਸ ਵਿੱਚ ਇਹ ਵੀ ਸ਼ਾਮਲ ਹੈ ਕਿ ਇਹ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕਈ ਸਥਾਈ ਨਿਵਾਸ ਪ੍ਰੋਗਰਾਮਾਂ ਲਈ ਯੋਗਤਾ ਬਣਾਉਣ ਵਿੱਚ ਕਿਵੇਂ ਮਦਦ ਕਰਦਾ ਹੈ। ਹਾਲ ਹੀ ਵਿੱਚ PGWP permit ਯੋਗਤਾ ਵਿੱਚ ਪ੍ਰਸਤਾਵਿਤ ਤਬਦੀਲੀਆਂ ਕਾਰਨ ਕੈਨੇਡੀਅਨ ਇਮੀਗ੍ਰੇਸ਼ਨ ਖਬਰਾਂ ਵਿੱਚ ਸੁਰਖੀਆਂ ਦੇ ਅੰਦਰ ਰਹੇ। ਖਾਸ ਤੌਰ ਤੇ ਇਹ ਗੱਲ ਹਾਲ ਹੀ ਵਿੱਚ ਸਾਹਮਣੇ ਆਈ ਹੈ ਕਿ ਫੈਡਰਲ ਤੇ ਸਥਾਨਕ ਸਰਕਾਰ ਪੱਧਰ ਤੇ ਇਮੀਗ੍ਰੇਸ਼ਨ ਅਧਿਕਾਰੀ PGWP ਯੋਗਤਾ ਨੂੰ ਇਸ ਤਰੀਕੇ ਦੇ ਨਾਲ ਬਦਲਣ ਤੇ ਵਿਚਾਰ ਕਰ ਰਹੀ ਹੈ ਕਿ ਪੂਰੇ ਕੈਨੇਡਾ ਵਿੱਚ PGWP ਨੂੰ ਲੇਬਰ ਮਾਰਕੀਟ ਦੀਆਂ ਲੋੜਾਂ ਅਨੁਸਾਰ ਜਾਰੀ ਕਰਨਾ ਜਿੱਥੇ ਜ਼ਰੂਰੀ ਹੋ ਚੁੱਕਿਆ ਤੇ ਕਈ ਅਧਿਕਾਰਕ ਤਬਦੀਲੀਆਂ ਦਾ ਐਲਾਨ ਨਹੀਂ ਕੀਤਾ ਗਿਆ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਇਸ ਪਰਮਿਟ ਦੀ ਕਦੇ ਵੀ ਕੋਈ ਗਰੰਟੀ ਨਹੀਂ ਦਿੱਤੀ ਗਈ। ਇਸ ਦਾ ਮਤਲਬ ਇਹ ਹੈ ਕਿ IRCC ਹਰੇਕ ਅੰਤਰਰਾਸ਼ਟਰੀ ਵਿਦਿਆਰਥੀ ਨੂੰ PGWP ਨਹੀਂ ਦੇਵੇਗਾ, ਕਿਉਂਕਿ ਉਹਨਾਂ ਨੇ ਕੈਨੇਡੀਅਨ DLI ਵਿਖੇ ਇੱਕ ਯੋਗ ਪ੍ਰੋਗਰਾਮ ਤੋਂ ਸਫਲਤਾਪੂਰਵਕ ਗ੍ਰੈਜੂਏਸ਼ਨ ਕੀਤਾ। ਵਾਸਤਵ ਵਿੱਚ ਬਹੁਤ ਸਾਰੇ ਕਾਰਨ ਨੇ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਇੱਕ ਬਿਨੈਕਾਰ ਦੀ PGWP ਅਰਜ਼ੀ ਨੂੰ ਰੱਦ ਕਰ ਸਕਦਾ ਹੈ। ਯੋਗਤਾ ਦੇ ਮਾਪਦੰਡ ਨੂੰ ਪੂਰਾ ਕਰਨ ਵਿੱਚ ਅਸਫਲਤਾ। ਇੱਕ PGWP ਪ੍ਰਾਪਤ ਕਰਨ ਲਈ ਬਿਨੈਕਾਰ ਨੂੰ ਲੋੜੀਂਦਾ ਯੋਗਤਾ ਦੇ ਮਾਪਦੰਡ ਤੇ ਇੱਕ ਸਖਤ ਸਟੈਂਡ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਇਹਨਾਂ ਮਾਪਦੰਡਾਂ ਵਿੱਚ ਕੁਝ ਇਦਾਂ ਦੀਆਂ ਸ਼ਰਤਾਂ ਨੇ। ਅੰਤਰਰਾਸ਼ਟਰੀ ਗ੍ਰੈਜੂਏਸ਼ਨ ਨੇ ਕੈਨੇਡੀਅਨ DLI ਵਿਖੇ ਘੱਟੋ ਘੱਟ 8 ਮਹੀਨਿਆਂ ਦੀ ਲੰਬਾਈ ਦੇ ਵਿੱਚ, ਜਿੱਥੇ ਉਸ ਟਾਈਮ ਦੌਰਾਨ PGWP ਯੋਗਤਾ ਪ੍ਰੋਗਰਾਮ ਪੂਰਾ ਹੋਣਾ ਚਾਹੀਦਾ ਹੈ ਤੇ ਉੱਥੇ ਹੀ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਨੇ ਹਮੇਸ਼ਾ ਆਪਣੇ ਅੰਤਮ ਸਮੈਸਟਰ ਤੋਂ ਬਾਹਰ ਫੁੱਲ ਟਾਈਮ ਅਧਿਐਨ ਕਰਨਾ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਗ੍ਰੈਜੂਏਸ਼ਨ ਦੇ ਅਧਿਐਨ ਦਾ ਇੱਕ ਪੂਰਾ ਪ੍ਰੋਗਰਾਮ ਪੂਰਾ ਕੀਤਾ ਹੋਣਾ ਚਾਹੀਦਾ ਹੈ, ਜੋ ਕਿ ਡਿਗਰੀ, ਡਿਪਲੋਮਾ ਹੋਲਡਰ ਸਰਟੀਫਿਕੇਟ ਵੱਲ ਲੈ ਜਾਂਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਯੋਗ ਪੋਸਟ ਸੈਕੰਡਰੀ ਸੰਸਥਾ ਤੋਂ ਗ੍ਰੈਜੂਏਟ ਹੋਣਾ ਚਾਹੀਦਾ ਹੈ, ਕਿਉਂਕਿ ਅਰਥਾਤ ਕਿੱਤਾ ਮੁਖੀ ਜਾਂ ਸਿਖਲਾਈ ਪ੍ਰੋਗਰਾਮ ਦੇ ਗ੍ਰੈਜੂਏਸ਼ਨ ਨੂੰ ਯੋਗ ਹੋਣ ਲਈ ਵਾਧੂ ਜਿੱਥੇ IRCC ਸਥਾਪਿਤ PGWP ਮਾਪਦੰਡਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਜਾਰੀ ਕੀਤੇ ਗਏ ਪ੍ਰਮਾਣ ਪੱਤਰ ਦੀ ਕਿਸਮ ਤੇ ਨਿਰਭਰ ਕਰਦਾ ਹੈ। IRCC ਦੀ ਯੋਗਤਾ ਮਾਪਦੰਡਾਂ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਇੱਕ ਅੰਤਰਰਾਸ਼ਟਰੀ ਗ੍ਰੈਜੂਏਟ ਦੀ PGWP ਅਰਜ਼ੀ ਨੂੰ ਰੱਦ ਕਰ ਦਿੱਤਾ ਜਾਵੇਗਾ। ਲੋੜੀਂਦੇ ਦਸਤਾਵੇਜ਼ ਜੇਕਰ ਮਿਸਿੰਗ ਨੇ ਤਾਂ IRCC ਨੂੰ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਨੂੰ PGWP ਲਈ ਅਰਜ਼ੀ ਦੇਣ ਲਈ ਉਹਨਾਂ ਦੇ ਵਿਆਪਕ ਪ੍ਰਮਾਣ ਪੱਤਰ ਹੋਣ ਦੀ ਉਡੀਕ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ IRCC ਹਰੇਕ PGWP application ਦੇ ਹਿੱਸੇ ਵਜੋਂ ਕਾਫੀ ਦਸਤਾਵੇਜ਼ਾਂ ਵਿੱਚੋਂ ਇੱਕ ਨੂੰ ਜਮ੍ਹਾਂ ਕਰਾਉਣਾ ਲਾਜ਼ਮੀ ਕਰਦਾ ਹੈ। ਵਿਦਿਆਰਥੀ ਦੇ DLI ਤੋਂ ਆਧਾਰਿਤ ਪੱਤਰ ਇਹ ਪੁਸ਼ਟੀ ਕਰਦਾ ਹੈ ਕਿ ਉਹਨਾਂ ਨੇ ਆਪਣਾ ਅਧਿਐਨ ਪ੍ਰੋਗਰਾਮ ਪੂਰਾ ਕਰ ਲਿੱਤਾ ਹੈ। ਵਿਦਿਆਰਥੀ ਦੇ DLI ਤੋਂ ਇੱਕ ਅਧਿਕਾਰਕ ਪ੍ਰਤੀਲਿਪੀ, ਵਿਦਿਆਰਥੀ ਦੀ ਉਹਨਾਂ ਦੀ DLI website ਤੋਂ ਪ੍ਰਤੀਲਿਪੀ ਦੀ ਇੱਕ ਕਾਪੀ ਇਸ ਲਈ ਅੰਤਰਰਾਸ਼ਟਰੀ ਗ੍ਰੈਜੂਏਟ ਤੋਂ ਆਪਣੀ ਅਰਜ਼ੀ ਦੇ ਨਾਲ ਉਪਰੋਕਤ ਦਸਤਾਵੇਜ਼ਾਂ ਵਿੱਚੋਂ ਕੋਈ ਵੀ ਸ਼ਾਮਲ ਕਰਦੇ ਹੋਏ IRCC ਤੋਂ ਇਨਕਾਰ ਪ੍ਰਾਪਤ ਕਰ ਸਕਦੇ ਨੇ। ਅਸਪਸ਼ਟ ਅਧਿਐਨ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਕਈ ਵਾਰ ਅਜਿਹੇ ਕਾਰਨ ਹੁੰਦੇ ਨੇ ਕਿ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਤੋਂ ਬ੍ਰੇਕ ਲੈਣ ਲਈ ਲੋੜ ਹੁੰਦੀ ਹੈ। ਉਦਾਹਰਨ ਦੇ ਲਈ ਇਹ ਕਿਸੇ ਪਰਿਵਾਰਕ ਐਮਰਜੈਂਸੀ ਜਾਂ ਹੋਰ ਬੇਕਾਬੂ ਕਾਰਕ ਕਾਰਨ ਹੋ ਸਕਦਾ ਹੈ। ਇਸ ਕਾਰਨ ਕਰਕੇ IRC ਵਿਦਿਆਰਥੀਆਂ ਨੂੰ ਰਸਮੀ ਤੌਰ ਤੇ ਆਪਣੀ ਪੜ੍ਹਾਈ ਤੋਂ ਗੈਰ ਹਾਜ਼ਰ ਦੀ ਛੁੱਟੀ ਦੇ ਤਰੀਕੇ ਪ੍ਰਦਾਨ ਕਰਦਾ ਹੈ। ਹਾਲਾਂਕਿ ਵਿਦਿਆਰਥੀਆਂ ਨੂੰ ਗੈਰ ਹਾਜ਼ਰੀ ਦੀ ਅਧਿਕਾਰਕ ਛੁੱਟੀ ਦਾ ਪਿੱਛਾ ਨਹੀਂ ਕਰਨਾ ਚਾਹੀਦਾ ਜਾਂ ਫਿਰ ਉਹਨਾਂ ਦੀ ਪੜ੍ਹਾਈ ਵਿੱਚ ਕਿਸੇ ਵੀ ਪਾੜੇ ਨੂੰ ਰਸਮੀ ਤੌਰ ਤੇ ਸਮਝਾਉਣ ਦਾ ਕੋਈ ਹੋਰ ਤਰੀਕਾ ਨਹੀਂ ਹੋਣਾ ਚਾਹੀਦਾ। ਉਹਨਾਂ ਦੀ PGWP ਅਰਜ਼ੀ ਨੂੰ ਅਸਵੀਕਾਰ ਕੀਤਾ ਜਾ ਸਕਦਾ ਹੈ। ਦੇਰੀ ਨਾਲ ਅਰਜ਼ੀ ਜਮ੍ਹਾਂ ਕਰਾਉਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ IRCC ਅੰਤਰਰਾਸ਼ਟਰੀ ਗ੍ਰੈਜੂਏਟ ਨੂੰ PGWP ਲਈ ਅਰਜ਼ੀ ਦੇਣ ਦਾ 180 ਦਿਨ ਦਾ ਸਮਾਂ ਪ੍ਰਦਾਨ ਕਰਦਾ ਹੈ, ਜਿਸ ਦਿਨ ਤੋਂ ਉਹਨਾਂ ਦਾ DLI ਵਿਦਿਆਰਥੀ ਨੂੰ ਅੰਤਿਮ ਗ੍ਰੇਡ ਜਾਰੀ ਕਰਦਾ ਹੈ। ਜਿਹੜੇ ਲੋਕ ਇਸ ਮਿਆਦ ਦੇ ਦੌਰਾਨ ਆਪਣੇ ਬਿਨੈ ਪੱਤਰ ਜਮ੍ਹਾਂ ਨਹੀਂ ਕਰਾਉਂਦੇ, ਉਹਨਾਂ ਦੇ ਪਰਮਿਟ ਅਰਜ਼ੀਆਂ IRCC ਦੁਆਰਾ ਉਹਨਾਂ ਦੀਆਂ ਪਰਮਿਟ ਅਰਜ਼ੀਆਂ IRCC ਦੁਆਰਾ ਰੱਦ ਕਰ ਦਿੱਤੀਆਂ ਜਾਣਗੀਆਂ। ਕੈਨੇਡਾ ਵਿੱਚ ਕਾਨੂੰਨੀ ਸਥਿਤੀ ਨੂੰ ਕਾਇਮ ਰੱਖਣ ਵਿੱਚ ਅਸਫਲਤਾ ਦੀ ਜੇਕਰ ਗੱਲ ਕਰਾਂ ਤਾਂ ਇਹਨਾਂ ਦੇ ਵਿੱਚ IRCC note ਕਰਦਾ ਹੈ ਕਿ PGWP ਯੋਗਤਾ ਲਈ ਵਿਦਿਆਰਥੀਆਂ ਨੂੰ ਇਹ ਯਕੀਨ ਬਣਾਉਣ ਦੀ ਜ਼ਰੂਰਤ ਹੁੰਦੀ ਹੈ ਉਹਨਾਂ ਦਾ ਅਧਿਐਨ ਪਰਮਿਟ 180 ਦਿਨਾਂ ਦੌਰਾਨ IRCC ਉਹਨਾਂ ਨੂੰ ਪਰਮਿਟ ਲਈ ਅਰਜ਼ੀ ਦੇਣ ਲਈ ਦਿੰਦਾ ਹੈ, ਜਿਸ ਸਮੇਂ ਦੌਰਾਨ ਉਹ ਵੈਧ ਹੋਣ।
ਇਸ ਦਾ ਮਤਲਬ ਇਹ ਹੈ ਕਿ ਵਿਦਿਆਰਥੀਆਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਦੀ ਸਟੱਡੀ ਪਰਮਿਟ ਦੀ ਮਿਆਦ ਖਤਮ ਨਹੀਂ ਹੋਈ ਅਤੇ ਉਹ PGWP ਨੂੰ ਅਰਜ਼ੀ ਦਿੰਦੇ ਸਮੇਂ ਕੈਨੇਡਾ ਵਿੱਚ ਕਾਨੂੰਨੀ ਸਥਿਤੀ ਨੂੰ ਬਰਕਰਾਰ ਰੱਖਦੇ ਨੇ। ਤੇ ਉੱਥੇ ਦੱਸ ਦਈਏ ਕਿ ਜੇਕਰ ਵਿਦਿਆਰਥੀ ਆਪਣੇ ਵਿਦਿਆਰਥੀ ਵੀਜ਼ਾ ਦੀਆਂ ਸ਼ਰਤਾਂ ਦੀ ਉਲੰਘਣਾ ਕਰਦਾ ਜਾਂ ਫਿਰ ਆਪਣੇ ਅਧਿਕਾਰਕ ਠਹਿਰਾਵ ਤੋਂ ਬਾਅਦ ਕੈਨੇਡਾ ਵਿੱਚ ਰਹਿੰਦੇ ਨੇ, ਤਾਂ ਉਹਨਾਂ ਦੀ PGWP ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾ ਸਕਦਾ ਹੈ। ਤੇ ਉੱਥੇ ਦੱਸ ਦਈਏ ਕਿ IRCC ਸਪਸ਼ਟ ਕਰਦਾ ਕਿ ਅਧਿਐਨ ਪਰਮਿਟਾਂ ਦੀ ਮਿਆਦ ਕਈ ਮਿਤੀਆਂ ਤੋਂ ਪਹਿਲਾਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਵਿਦਿਆਰਥੀ ਦੇ ਪਰਮਿਟ ਦੇ ਚਿੰਨ੍ਹਤ ਦਿਨ ਵਿਦਿਆਰਥੀ ਆਪਣੀ ਪੜ੍ਹਾਈ ਬਾਰੇ ਪੂਰੀ ਜਿੱਥੇ ਗੱਲਬਾਤ ਕਰਨ ਵਾਸਤੇ 90 ਦਿਨ ਦਾ ਟਾਈਮ, ਤੇ ਜੇਕਰ ਕਿਸੇ ਵਿਦਿਆਰਥੀ ਦੀ ਸਟੱਡੀ ਪਰਮਿਟ ਦੀ ਮਿਆਦ PGWP ਦੀ ਅਰਜ਼ੀ ਦੇਣ ਤੋਂ ਪਹਿਲਾਂ ਖਤਮ ਹੋ ਜਾਂਦੀ ਹੈ, ਤਾਂ ਉਹ ਜਾਂ ਤਾਂ ਵਿਦਿਆਰਥੀ ਵਜੋਂ ਆਪਣੀ ਸਥਿਤੀ ਬਹਾਲ ਕਰ ਸਕਦੇ ਨੇ ਅਤੇ ਉਸ ਅਨੁਸਾਰ PGWP ਲਈ ਅਰਜ਼ੀ ਦੇ ਸਕਦੇ ਨੇ, ਜਾਂ ਦੇਸ਼ ਛੱਡ ਸਕਦੇ ਨੇ ਅਤੇ ਕੈਨੇਡਾ ਤੋਂ ਬਾਹਰ PGWP ਲਈ ਅਰਜ਼ੀ ਦੇ ਸਕਦੇ ਨੇ। ਇਸ ਦੌਰਾਨ ਜੇਕਰ ਕਿਸੇ ਵਿਦਿਆਰਥੀ ਦੀ ਸਟੱਡੀ ਪਰਮਿਟ ਦੀ ਮਿਆਦ PGWP ਲਈ ਅਰਜ਼ੀ ਦੇਣ ਤੋਂ ਬਾਅਦ ਖਤਮ ਹੋ ਜਾਂਦੀ ਹੈ, ਪਰ ਕੋਈ ਫੈਸਲਾ ਲੈਣ ਤੋਂ ਪਹਿਲਾਂ IRCC ਕਹਿੰਦਾ ਕਿ ਉਹ ਕੈਨੇਡਾ ਵਿੱਚ ਇੱਕ ਅਸਥਾਈ ਨਿਵਾਸੀ ਵਜੋਂ ਰਹਿ ਸਕਦੇ ਨੇ ਅਤੇ ਕੰਮ ਕਰਨਾ ਜਾਰੀ ਕਰ ਸਕਦੇ ਨੇ, ਜੇਕਰ ਉਹ ਪਹਿਲਾਂ ਹੀ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਯੋਗ ਹੁੰਦੇ ਨੇ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਭਰੂ ਦੇ ਨਾਲ। ਹੋਰ ਖਬਰਾਂ ਦੇਖਣ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।